ਗਿੱਦੜਬਾਹਾ ਵਿਧਾਨ ਸਭਾ ਹਲਕੇ ਤੋਂ ਕਾਂਗਰਸੀ ਉਮੀਦਵਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਮੰਗਲਵਾਰ ਨੂੰ ਮੀਡੀਆ ਨਾਲ ਗੱਲਬਾਤ ਕਰਦਿਆਂ ਬਾਦਲ ਪਰਿਵਾਰ ਤੇ ਤਿੱਖੇ ਸ਼ਬਦੀ ਵਾਰ ਕੀਤੇ। ਉਹਨਾਂ ਨੇ ਕਿਹਾ ਹੈ ਕਿ ਇਸ ਵਾਰ ਕਾਂਗਰਸ ਵਿੱਚ ਸਿਰਫ ਇੱਕ ਪਰਿਵਾਰ ਵਿੱਚ ਇੱਕ ਵਿਅਕਤੀ ਨੂੰ ਹੀ ਟਿਕਟ ਦਿੱਤੀ ਜਾ ਰਹੀ ਹੈ, ਜਦੋਂ ਕਿ ਅਕਾਲੀ ਦਲ ਵਿੱਚ ਹਾਲੇ ਵੀ ਪਰਿਵਾਰਵਾਦ ਪੂਰੀ ਤਰ੍ਹਾਂ ਭਾਰੂ ਹੈ।
ਮੈਨੂੰ ਲੱਗਦਾ ਕਿ ਅ, ਪੰਜਾਬ ਦੇ ਵਿੱਚ ਇਹ ਰਿਵਾਜ ਹੈ ਔਰ ਇਹ ਪਿਰਤ ਜਿਹੜਾ ਅਕਾਲੀ ਦਲ ਦਾ ਮੁਖੀ ਹੈ, ਉਹਨਾਂ ਨੇ ਪਾਈ ਵੀ ਹੈ। ਸੋ ਮੈਨੂੰ ਲੱਗਦਾ ਜੇ ਕਿਸੇ ਨੇ ਹੋਰ ਵਿਚਾਰੇ ਨੇ ਲੈ ਲਈ ਅ, ਤਾਂ ਮ- ਕੋਈ ਹਰਜ ਨਹੀਂ ਹੈ। ਜਿੱਥੋਂ ਪ੍ਰਕਾਸ਼ ਸਿੰਘ ਬਾਦਲ ਸਾਹਿਬ, ਉਹਨਾਂ ਨੇ ਕਿਹਾ ਕਿ ਕੇਵਲ ਮੇਰਾ ਬੇਟਾ ਹੀ ਮੁੱਖ ਮੰਤਰੀ ਬਣ ਸਕਦਾ, ਹੋਰ ਕੋਈ ਕਾਬਲ ਬੰਦਾ ਨਹੀਂ ਹੈ। ਇਸ ਕਰਕੇ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਡਿਪਟੀ ਮੁੱਖ ਮੰਤਰੀ ਬਣਾਇਆ। ਫਿਰ ਉਹਨਾਂ ਨੇ ਕਿਹਾ ਕੇਂਦਰ ਦੇ ਵਿੱਚ ਪਹਿਲੀ ਵਾਰੀ ਹੋਇਆ ਹਿੰਦੁਸਤਾਨ ਦੀ ਸਰਕਾਰ ਦੇ ਵਿੱਚ ਕੋਈ ਪੱਗ ਵਾਲਾ ਸਿੱਖ ਨਹੀਂ ਹੈ, ਨਹੀਂ ਹਮੇਸ਼ਾ ਪੱਗ ਵਾਲਾ ਸਿੱਖ ਹੁੰਦਾ ਸੀ। ਉਹਨਾਂ ਨੇ ਉੱਥੇ ਵੀ ਕੁਰਬਾਨੀ ਦੇ ਕੇ ਆਪਦੀ ਨੂੰਹ ਨੂੰ ਉੱਥੇ ਸੈਂਟਰ 'ਚ ਮਿਨਿਸਟਰ ਬਣਾਇਆ ਹੈ। ਫਿਰ ਇੱਥੇ ਸਭ ਤੋਂ ਅਹਿਮ ਮਹਿਕਮਾ ਫੂਡ ਐਂਡ ਸਿਵਲ ਸਪਲਾਈ ਆਪਦੇ ਜਵਾਈ ਨੂੰ ਦਿੱਤਾ ਹੈ। ਫਿਰ ਮੁੰਡੇ ਦੇ ਸਾਲੇ ਨੂੰ ਗਾਂਹ ਵਿਕਰਮ ਮਜੀਠੀਏ ਨੂੰ ਵੀ ਮਹਿਕਮਾ ਦਿੱਤਾ ਹੈ, ਕਿਸ ਤਰ੍ਹਾਂ ਦਾ ਹਾਲਾਤ ਹਨ। ਫਿਰ ਗਾਂਹ ਆਪਦੇ ਰਿਸ਼ਤੇਦਾਰ ਜਨਮੇਜਾ ਸਿੰਘ ਸੇਖੋਂ ਸਾਹਿਬ ਹੋਰਾਂ ਨੂੰ। ਇੱਕ ਪਰਿਵਾਰ ਦੇ ਅਗਰ ਸਾਰੇ ਜੀ ਸਾਰੇ ਜੀ ਸਿਆਸਤ ਕਰਨਗੇ ਤੇ ਐਕਚੁਅਲੀ ਕੀ ਗੱਲ ਹੈ ਕਿ ਇਹ ਲੋਕ, ਇਹ ਸਿਆਸੀ ਪਾਰਟੀਆਂ, ਅਕਾਲੀ ਦਲ ਵਾਲੇ, ਇਹਨਾਂ ਦੇ ਮਨ 'ਚ ਹੈ ਕਿ ਸਾਡਾ ਰਾਜ ਹੋਵੇ। ਅੰਦਰ ਹੀ ਅੰਦਰ ਇੱਕ ਡਰ ਸਤਾ ਰਿਹਾ ਹੈ ਕਿ ਕਿਤੇ ਕੋਈ ਸਾਡਾ ਰਿਵੋਲਟ ਨਾ ਕਰ ਦੇ। ਬਾਦਲ ਸਾਹਿਬ ਨੂੰ ਇਹ ਸੁਪਨਾ ਹੈ ਜਿੰਦੇ ਜਿੰਦੇ ਕਿ ਮੈਂ ਸੁਖਬੀਰ ਨੂੰ ਮੁੱਖ ਮੰਤਰੀ ਔਰ ਆਪਦੇ ਪੈਰਾਂ ਤੇ ਖੜਾ ਕਰ ਜਾਂ, ਕਿਉਂਕਿ ਉਹਦੀ ਕਾਬਲੀਅਤ ਤੇ ਸਵਾਲੀਆ ਚਿੰਨ੍ਹ ਲੱਗਦਾ ਹੈ ਕਿ ਕਦੇ ਇਹ ਨਾ ਹੋਵੇ ਕਿ ਜਦੋਂ ਮੈਂ ਨਾ ਰਵਾਂ ਕਿ ਅਕਾਲੀ ਦਲ ਦੋ ਫਾੜ ਹੋ ਜੇ, ਲੋਕ ਵਿਰੋਧ ਕਰ ਲੈਣ। ਲੇਕਿਨ ਉਹ ਹੋਣਾ ਹੀ ਹੋਣਾ ਹੈ। ਲੇਕਿਨ ਇਹ ਭਾਈ ਭਤੀਜਾਵਾਦ ਦਾ ਰਿਵਾਜ ਖਤਮ ਹੋਣਾ ਚਾਹੀਦਾ ਹੈ। ਆਮ ਲੋਕਾਂ ਨੂੰ ਆ ਤੁਹਾਡੇ ਸਾਹਮਣੇ ਖੜਾ ਹੈ, ਮੇਰਾ ਕੋਈ ਰਿਸ਼ਤੇਦਾਰ, ਭੈਣ ਭਰਾ, ਕੋਈ ਚਾਚਾ, ਤਾਇਆ, ਫੁੱਫੜ, ਕੋਈ ਪਰਿਵਾਰ ਦਾ ਮੈਂਬਰ ਰਾਜਨੀਤੀ 'ਚ ਨਹੀਂ ਸੀ। ਇੱਕ ਬੋਰੀਆਂ ਵਿਛਾਉਂਦੇ ਆ, ਇੱਕ ਦਰੀਆਂ ਵਿਛਾਉਂਦੇ ਬੰਦੇ ਨੂੰ, ਇੱਕ ਪੋਸਟਰ ਲਾਉਂਦੇ ਬੰਦੇ ਨੂੰ ਰਾਹੁਲ ਗਾਂਧੀ ਨੇ ਚੱਕ ਕੇ ਆਲ ਇੰਡੀਆ ਦਾ ਪ੍ਰਧਾਨ ਬਣਾਇਆ, ਐਮਐਲਏ ਬਣਾਇਆ। ਸਾਢੇ ਤੇਤੀ ਸਾਲ ਦਾ ਮੁੰਡਾ, ਕੀ ਕੋਈ ਕਲਪਨਾ ਕਰ ਸਕਦਾ ਹੈ? ਔਰ ਅੱਜ ਵੀ ਪੰਜਾਬ ਦੀ ਰਾਜਨੀਤੀ 'ਚ ਕਾਂਗਰਸ ਪਾਰਟੀ ਨੇ ਫੈਸਲਾ ਲਿਆ ਹੈ ਕਿ ਕੇਵਲ ਇੱਕ ਪਰਿਵਾਰ 'ਚੋਂ ਇੱਕ ਹੀ ਟਿਕਟ ਦੇਣ ਦਾ ਫੈਸਲਾ ਕੀਤਾ। ਮੈਂ ਉਹਦਾ ਸਵਾਗਤ ਕਰਦਾ ਹਾਂ ਔਰ ਭਾਈ ਭਤੀਜਾਵਾਦ ਨੂੰ ਤਰਜੀਹ ਨਹੀਂ ਦੇਣੀ ਚਾਹੀਦੀ, ਆਮ ਜਨਤਾ ਨੂੰ ਮੌਕਾ ਦੇਣਾ ਚਾਹੀਦਾ।